ਸੁਣਿਆ ਸੁਣਿਆ ਮੰਨਿਆ ਮਨ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਇਹ ਤੁਹਾਡਾ
ਨੂੰ ਕਦੇ ਵੀ ਮਨੁੱਖ ਦੇ ਜੀਵਨ ਦੇ ਵਿੱਚ ਚੰਗਾ ਨਹੀਂ ਆਖਣਾ, ਸਭ ਤੋਂ ਵੱਡੀ ਬੁਰਾਈ ਮੰਨਿਆ ਹੈ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਖਦੇ ਨੇ ਕਿ ਭਾਗ ਮਛਲੀ ਸੁਰਾਪਾਨ ਜੋ ਜੋ ਪ੍ਰਾਣੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨਾ ਹੋਈ ਤੇ ਜਿਹਨੇ ਕੁੱਲ ਦੁਨੀਆ ਨੂੰ ਚਾਨਣਾ ਵਿਖਾਉਣਾ ਹੈ ਤੇ ਵਿਖਾ ਰਹੇ ਨੇ, ਵਿਖਾਉਂਦੇ ਰਹਿਣਗੇ। ਤੇ ਤੁਹਾਡੇ ਜੁੜਨ ਦਾ ਇੱਥੇ ਮਨੋਰਥ ਸਬੱਬ ਕੀ ਬਣਾਇਆ ਗਿਆ ਕਿ Punjab ਦੇ ਅੰਦਰ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਸੀ, ਕੇਵਲ ਤੇ ਕੇਵਲ ਇੱਕ ਨਸ਼ਾ, ਉਹਨਾਂ ਨੂੰ ਵੀ ਬਹੁਤ ਨਿੱਘੀ ਤੇ ਮਿੱਠੀ ਜੀ ਆਇਆਂ ਆਖਦਾ। ਔਰ ਮੈਂ ਇਹ ਵੀ ਮਹਿਸੂਸ ਕਰਦਾ ਕਿ ਜਿੱਥੇ ਇਸ ਦੁਨੀਆ ਦੀ ਧਰਤੀ ਦੇ ਉੱਤੇ 6500 ਦੇ ਕਰੀਬ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਭਾਸ਼ਾ ਇਹ ਦੁਨੀਆ ਦੀ ਉਹ ਭਾਸ਼ਾ ਹੈ ਜਿਹਨੂੰ ਸ਼ੀਰੀਂ ਜ਼ੁਬਾਨ ਕਹਿੰਦੇ ਨੇ, ਮਿੱਠੀ ਜ਼ੁਬਾਨ ਕਹਿੰਦੇ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨਾ ਹੋਈ ਤੇ ਜਿਹਨੇ ਕੁੱਲ ਦੁਨੀਆ ਨੂੰ ਚਾਨਣਾ ਵਿਖਾਉਣਾ ਹੈ ਤੇ ਵਿਖਾ ਰਹੇ ਨੇ, ਵਿਖਾਉਂਦੇ ਰਹਿਣਗੇ। ਤੇ ਤੁਹਾਡੇ ਜੁੜਨ ਦਾ ਇੱਥੇ ਮਨੋਰਥ ਸਬੱਬ ਕੀ ਬਣਾਇਆ ਗਿਆ ਕਿ Punjab ਦੇ ਅੰਦਰ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਸੀ, ਕੇਵਲ ਤੇ ਕੇਵਲ ਇੱਕ ਨਸ਼ਾ।
ਅੱਜ ਪੁਲਿਸ ਜ਼ਿਲ੍ਹਾ ਖੰਨੇ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਵੱਖੋ ਵੱਖਰੇ ਪਿੰਡਾਂ ਦੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਵੱਡੇ ਪੈਮਾਨੇ ਤੇ ਸ਼ਾਮਲ ਹੋਏ ਨੇ। ਇਹਦੇ ਵਿੱਚ ਸਾਡੀ ਮਾਤਾ ਭੈਣਾਂ ਵੀ ਬਹੁਤ ਵੱਡੇ ਪੈਮਾਨੇ ਤੇ ਸ਼ਾਮਿਲ ਹੋਏ ਨੇ। ਇਹ ਸਾਰੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋਏ ਨੇ। ਖੰਨਾ ਇੱਕ ਇਹੋ ਜਿਹਾ ਜ਼ਿਲ੍ਹਾ ਹੈ ਜਿਹਦੇ ਵਿੱਚ 376 ਵਿਲੇਜ ਡਿਫੈਂਸ ਕਮੇਟੀ ਨੇ, ਪਿੰਡਾਂ ਨੇ ਤੇ ਵਾਰਡ ਕਮੇਟੀਆਂ ਨੇ ਸਹੁੰ ਚੁੱਕੀ ਹੈ ਕਿ ਉਹ ਆਪਣੇ ਆਪਣੇ ਏਰੀਆ ਦੇ ਵਿੱਚ ਨਾ ਨਸ਼ੇ ਨੂੰ ਵੜਨ ਦੇਣਗੇ, ਨਾ ਨਸ਼ਾ ਤਸਕਰਾਂ ਨੂੰ ਵੜਨ ਦੇਣਗੇ। ਨਸ਼ੇ ਨੂੰ ਖਤਮ ਕਰਨ ਲਈ ਉਹ Punjab ਪੁਲਿਸ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ, ਜਿਹਦੇ ਲਈ ਅਸੀਂ ਉਹਨਾਂ ਦੇ ਬਹੁਤ-ਬਹੁਤ ਧੰਨਵਾਦੀ ਹੈ। ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਹੁਣ ਵੀ ਜਿਹੜੀ ਮਾਨਯੋਗ ਸੀਐਮ ਸਾਹਿਬ ਵੱਲੋਂ ਨਸ਼ੇ ਦੇ ਖਿਲਾਫ ਹੈਲਪਲਾਈਨ ਸ਼ੁਰੂ ਕੀਤੀ ਗਈ ਹੈ, 9779100200, ਇਹਦੇ ਰਾਹੀਂ WhatsApp ਤੇ ਨਸ਼ੇ ਦੇ ਬਾਰੇ ਜੋ ਵੀ ਸੂਚਨਾ ਸਾਂਝੀ ਕੀਤੀ ਜਾਊਗੀ, ਉਹਦੇ ਤੇ ਐਕਸ਼ਨ ਹੋਊਗਾ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ ਤੇ ਇਹਨਾਂ ਦੀ ਪਹਿਚਾਨ, ਜੋ ਵੀ ਇਨਫੋਰਮੇਸ਼ਨ ਦੇਣਗੇ, ਉਹਨਾਂ ਦੀ ਪਹਿਚਾਨ ਗੁਪਤ ਰੱਖੀ ਜਾਊਗੀ। ਹੁਣ ਤੱਕ ਪਿਛਲੇ ਸਵਾ ਮਹੀਨੇ ਦੇ ਵਿੱਚ ਖੰਨਾ ਪੁਲਿਸ ਵੱਲੋਂ 150 ਤੋਂ ਵੱਧ ਨਸ਼ਾ ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ। 25 ਤੋਂ ਵੱਧ ਤਸਕਰਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਤੇ 7 ਤਸਕਰ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ, ਉਹ ਡਿਮੋਲਿਸ਼ ਕੀਤੇ ਗਏ ਸਿਵਲ ਪ੍ਰਸ਼ਾਸਨ ਦੀ ਮਦਦ ਦੇ ਨਾਲ। ਇਸ ਤਰੀਕੇ ਦੀ ਸਖਤ ਕਾਰਵਾਈ ਅੱਗੇ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅੱਗੇ ਜਾਰੀ ਰਹੂਗੀ। ਤੇ ਅੱਜ ਜਿਹੜੇ ਸਾਰੇ ਪਿੰਡਾਂ ਦੇ ਲੋਕ ਇੱਥੇ ਆਏ ਨੇ, ਵਾਰਡਾਂ ਦੇ ਲੋਕ ਇੱਥੇ ਆਏ ਨੇ ਤੇ ਨਸ਼ਿਆਂ ਦੇ ਖਿਲਾਫ ਇਸ ਲੜਾਈ ਦੇ ਵਿੱਚ ਆਪਣੀ ਸਾਂਝ ਪਾ ਰਹੇ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਫਿਰ ਇੱਕ ਵਾਰ ਧੰਨਵਾਦ ਕਰਦੀ ਹਾਂ। Thank you.